Hey guys, welcome back my new vlog. ਅੱਜ ਦੀ ਸ਼ੁਰੂਆਤ ਹੁੰਦੀ ਹੈ ਬਾਈ ਮੀਂਹ ਤੋਂ। ਆ ਖੜੀ ਆਪਣੀ ਰਾਣੀ ਸੁੰਦਰਾ ਤੇ ਅੱਜ ਚੱਲੇ ਆਪਾਂ ਫਿਰ ਇੱਕ ਨਵੇਂ ਟੂਰ ਤੇ। ਤੁਹਾਨੂੰ ਦੱਸਾਂਗੇ ਰਸਤੇ ਵਿੱਚ ਅਸੀਂ ਕਿੱਥੇ ਚੱਲੇ ਆ। ਪਾਣੀ ਚੈੱਕ ਕਰਿਓ ਤੁਸੀਂ ਮੀਂਹ ਦਾ। ਚੈੱਕ ਕਰੋ ਤੁਸੀਂ ਮੀਂਹ ਦੇ।
ਸਭ ਕੁਝ ਡੁੱਬ ਗਿਆ। ਐਕਸੀਡੈਂਟ ਹੋ ਗਿਆ।
ਆ ਮੇਰਾ ਪੁੱਤ ਕੀ ਕਹਿੰਦਾ, ਉੱਠ ਗਿਆ ਸੀਗਾ ਇਹ, ਉੱਠ ਗਿਆ ਜੀ। ਸਾਡੇ ਘਰ ਦੇ ਲੱਗੇ ਜਾਮਣਾ ਤੋੜਨ। ਲੋ ਵੀ 2 ਘੰਟੇ ਦੇ ਡਰਾਈਵ ਤੋਂ ਬਾਅਦ ਆਪਾਂ ਆ ਗਏ ਬਾਬਾ ਬੁੱਢਨ ਸ਼ਾਹ ਜੀ ਦੇ ਦਰਬਾਰ ਤੇ। ਦੇਖੋ ਜੀ ਤੁਸੀਂ, ਆ ਸਾਡੇ ਖੜੇ ਘਰ ਦੇ, ਉਹ ਦੇਖੋ। ਕੀ ਸੋਚ ਰਿਹਾ ਹੈ ਬੋਗੇ? ਕੀ ਹੋਇਆ?
ਕਿੱਥੇ ਆਏ ਆਪਾਂ?
ਉਹ।
ਨੈਣਾ ਤੇ ਜਾ ਰਹੇ ਆ।
ਆ ਸਾਡੀ ਸੰਗਤਾਂ ਬਹਿ ਗਈਆਂ ਨੇ ਲੰਗਰ ਛਕਣ ਜੀ। ਗੋਗੀ ਦੇਖੋ ਕਿੱਡੀ ਰੁੜਕੀ ਪਈ ਆ, ਉਹ ਦੇਖੋ।
ਉਧਰ ਦੀ ਬਣਾ।
ਉਹ ਦੇਖੋ।
ਗੋਗਲੇ ਏ ਗੋਗੇ।
ਚਲੋ ਜੀ, ਵਾਪਸੀ ਚੱਲੇ। ਹੁਣ ਚੱਲੇ ਅਸੀਂ ਨੈਣਾ ਦੇਵੀ।
ਆ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਉਹ ਨੂਰ, ਆਪਾਂ ਉਹ ਪਹਾੜ ਤੇ ਜਾਣਾ।
ਹਾਂ, ਅੱਧਾ 40 ਰੁਪਏ ਵਾਪਸ ਲੈ ਲੈ।
ਆਹ ਚੌਂਕੜੀ ਮਾਰ।
ਇਹਨੇ ਬਣਾਉਣ ਨਹੀਂ ਦੇਣੀ ਹੁਣ ਕੰਜਰ ਨੇ।
ਉਹ ਦੇਖੋ, ਉਹ ਦੇਖ, ਉਹ ਦੇਖ ਰਿਹਾ ਕੁਝ।
ਪੁਲਿਸ।
ਓਕੇ, ਕੀ ਕਰਦਾ ਪਿਆ ਤੂੰ? ਕੀ ਤੋੜ ਰਿਹਾ? ਉੱਚੀ ਬੋਲ।
ਦੋ ਬੂਟੇ ਉਹ ਲੱਗੇ ਆ।
ਠੀਕ ਹੈ। ਲੋ ਜੀ, ਆਪਾਂ ਪਹੁੰਚ ਗਏ। ਵਿਊ ਚੈੱਕ ਕਰੋ ਜੀ ਤੁਸੀਂ।
ਬਚ ਗਿਆ, ਹੁਣੇ ਫੋਨ ਖੋ ਕੇ ਲੈ ਜਾਂਦਾ। ਚੈੱਕ ਕਰੋ ਜੀ, ਚੈੱਕ ਕਰੋ ਜੀ ਵਿਊ। ਸਨਸੈਟ ਹੋ ਰਿਹਾ ਵਾ। ਗਿਣਤੀ ਦੇ ਅੱਧਾ 15 ਮਿੰਟ ਬਾਅਦ ਹੋ ਜਾਣਾ ਸਨਸੈਟ ਪੂਰਾ ਨੀਚੇ।
ਆ ਦੇਖੋ ਜੀ, ਅਸੀਂ ਹੁਣ ਮਾਤਾ ਦੇ ਜਾ ਰਹੇ ਹਾਂ। ਦੁਕਾਨਾਂ ਦੇਖ ਲਓ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਆ ਨੂਰ ਥੱਲੇ ਨਹੀਂ ਉਤਰਦਾ। ਨੂਰ ਥੱਲੇ ਉਤਰ ਜਾ,
ਉਤਰਦਾ।
ਉਤਰ ਜਾਓ।
ਕਰ ਦੇ।
ਉਹਦੇ ਉਤਰ ਗਿਆ। ਵੈਰੀ ਗੁੱਡ। ਹੁਣ ਨੂਰ ਆਪੇ ਤੁਰ ਕੇ ਜਾਊਗਾ। ਚਲੋ ਚਲੋ ਚਲੋ। ਮਾਹੀ ਨੂੰ ਇੱਦਾਂ ਦਾ ਲੈ ਕੇ ਦੇਣਾ ਵਾ, ਮਾਹੀ ਨੂੰ ਇੱਦਾਂ ਦਾ ਲੈ ਕੇ ਦੇਵਾਂਗੇ।
ਆ ਲੈ ਦੋ।
ਆਂਦੇ ਹੋਏ ਲਵਾਂਗੇ, ਮੱਥਾ ਤੇ ਟੇਕ।
ਆ ਜਾ ਜਾ। ਮਾਤਾ ਦਾ ਦਰਬਾਰ ਆ ਗਿਆ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਲੱਗ ਰਿਹਾ। ਹੁਣ ਮਾਹੀ ਦਾ ਅਸੀਂ ਫੋਟੋ ਸ਼ੂਟ ਕਰਨ ਵਾਲੇ ਆ। ਮਾਹੀ ਫੋਟੋ ਸ਼ੂਟ ਕਰਾਣਾ ਹੈ?
ਜਾਓ।
ਮਾਹੀ
ਜੈ ਕਰ ਦੋ, ਜੈ ਕਰ ਦੋ ਫਿਰ।
ਚਲੋ ਫੋਟੋ ਸ਼ੂਟ ਕਰਕੇ ਫਿਰ ਬਲੌਗ ਐਡ।
ਚੱਲ ਬਸ।
ਲੈ ਵੀ ਪਹੁੰਚ ਗਏ ਦਰਬਾਰ ਦੇ ਵਿੱਚ। ਸੰਗਤ ਦੇਖ ਲਓ ਜੀ ਇੰਨੀ ਕੁ ਆ ਜੇ। ਕਿਸੇ ਨੇ ਵੀ ਆਣਾ ਹੋਇਆ ਇਸ ਟਾਈਮ ਆ ਸਕਦਾ ਹੈ। ਜਦੋਂ ਹੁਣ ਸਾਉਣ ਦਾ ਮਹੀਨਾ ਚੜ ਜਾਏਗਾ ਫੇਰ ਜ਼ਿਆਦਾ ਸੰਗਤ ਵੱਧ ਜਾਏਗੀ।
ਆ ਜਾਂਦਾ ਪਰ ਟੋਕਰੀ ਵੀ ਥੱਲੇ ਛੱਡ ਦੇ।
ਬੱਚੇ ਅੱਧਾ ਲਾ ਕੇ ਬਸ ਹੱਥ ਲਾ ਕੇ ਆ ਦੇ।
ਲੋ ਵੀ ਮੱਥਾ ਮੁੱਥਾ ਟੇਕ ਲਿਆ, ਚੱਲੇ ਹੁਣ ਆਪਾਂ ਵਾਪਸੀ ਨੂੰ ਘਰ। ਟਾਈਮ ਹੋ ਗਿਆ ਜੀ 8, 3-4 ਘੰਟੇ ਲੱਗ ਜਾਣੇ, 12-1 ਵਜੇ ਤੱਕ ਪਹੁੰਚਾਂਗੇ ਘਰ। ਨੈਣਾ ਦੇਵੀ ਤੋਂ ਬਾਅਦ ਸਿੱਧਾ ਆਪਾਂ ਆ ਗਏ ਅਨੰਦਪੁਰ ਸਾਹਿਬ। ਪਾਰਕਿੰਗ ਲਾਤੀ ਗੱਡੀ, ਹੁਣ ਚੱਲਦੇ ਆ ਦਰਬਾਰ ਸਾਹਿਬ ਵੱਲ ਨੂੰ।